ਮਾਂ ਜੀ ਮੈਂ ਤਾਂ ਹੁਣੇ ਵਹੁਟੀ ਲੈ ਕੇ ਜਾਣੀ ਹੈ। ਬੜਾ ਪਿਆਰਾ ਗਾਣਾ ਹੈ। ਗੱਭਰੂ ਦਾ ਕਿਤੇ ਨਵਾਂ ਨਵਾਂ ਵਿਆਹ ਹੋਇਆ ਹੈ ਤੇ ਤੁਹਾਨੂੰ ਪਤਾ ਵਿਆਹ ਤੋਂ ਬਾਅਦ ਨਵਾਂ ਜਦੋਂ ਪਹਿਲਾਂ ਆਪਣਾ ਵਿਆਹ ਹੋ ਜਾਂਦਾ ਹੈ ਤੇ ਕੁੜੀ ਵਾਲੇ ਕੁੜੀ ਨੂੰ ਲੈ ਜਾਂਦੇ ਹੁੰਦੇ ਦਸਾਂ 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 ਬਾਰਾਂ ਦਿਨਾਂ ਬਾਅਦ। ਉਹ ਕਿਤੇ ਲੈ ਗਏ, ਉਹ ਕਰਾਰ ਕੇ ਕਰਕੇ ਗਏ, ਕਹਿੰਦੇ ਵੀ ਪੰਦਰਾਂ ਵੀਹ ਦਿਨਾਂ ਬਾਈ ਅਹ, ਤੂੰ ਆ ਜੀਂ ਤੇ ਲੈ ਆਈਂ। ਖੇਤ ਚਲਾ ਗਿਆ, ਖੇਤੋਂ ਆ ਕੇ ਹੁਣ ਦਿਲ ਨਹੀਂ ਲੱਗ ਰਿਹਾ, ਪ੍ਰੇਮ ਕਦੇ ਜ਼ਿਆਦੇ ਹੋ ਗਿਆ ਮੈਂ ਘਰ ਵਾਲੀ ਨਾਲ। ਪਹਿਲਾਂ ਦੀਆਂ ਗੱਲਾਂ, ਹੁਣ ਤਾਂ ਕਿੱਥੇ ਪ੍ਰੇਮ ਹੁੰਦਾ ਘਰ ਵਾਲੀ ਨਾਲ। ਮੈਂ ਆ ਕਰ ਰਿਹਾ ਤੇ ਘਰੇ ਜਦੋਂ ਆਉਂਦਾ ਹੁਣ ਦਿਲ ਨਹੀਂ ਲੱਗ ਰਿਹਾ, ਦਿਲ ਨਹੀਂ ਲੱਗ ਰਿਹਾ। ਕਹਿੰਦਾ ਠੇਕੇ ਚੱਲਦੇ, ਕਹਿੰਦਾ ਦੋ ਚਾਰ ਪੈਗ ਮਾਰ ਕੇ ਆਉਣੇ। ਕਹਿੰਦਾ ਬੋਤਲ ਲਾ ਲਈ, ਦੋ ਪੈਗ ਲਾ ਲਏ, ਤਿੰਨ ਲਾ ਲਏ, ਚਾਰ ਲਾ ਲਏ, ਪੰਜ, ਛੇ ਮਾਂ ਲਾ ਲਿਆ। ਇੱਕ ਲੰਡਾ ਸੂਟ ਸੂਟ ਸੀਗਾ ਉਹ ਟੁੱਟਿਆ ਜਾ, ਤੇ ਜੋ ਸੱਤਵਾਂ ਪੈਗ ਅੱਠਵਾਂ ਹੋ ਗਿਆ, ਹੁਣ ਦਿਲ ਦਿਲ ਘਰੇ ਜਾਣ ਨੂੰ ਨਾ ਕਰਦਾ। ਕਹਿੰਦਾ ਸਹੁਰੇ ਨੂੰ ਚੱਲਦੇ, ਛੱਡ ਪਰੇ ਯਾਰ। ਖਿੱਚਦਾ ਉਧਰ ਨੂੰ ਸਕੂਟਰ, ਹੁਣ ਫੀਲ ਜਾ ਤੇ ਲੈ ਲਓ ਕਿਵੇਂ ਜੇ ਹੋਊਗਾ। ਤੇ ਘਰੇ ਆਪਣਾ ਸਹੁਰੇ ਦੇ ਬੂਹੇ ਅੱਗੇ ਪਹੁੰਚਦਾ, ਬੂਹੇ ਅੱਗੇ ਪਹੁੰਚਦਾ, ਦਰਵਾਜ਼ਾ ਬੰਦ ਹੁੰਦਾ ਹੈ। ਉਦੋਂ ਸਾਢੇ ਦਸ ਗਿਆਰਾਂ ਦਾ ਟਾਈਮ ਹੋਇਆ ਪਰ ਰਾਤ ਦਾ, ਜੋ ਅ, ਮ, ਦਰਵਾਜ਼ਾ ਬੰਦ ਹੁੰਦਾ, ਕੁੰਡਾ ਖੜਕਾਉਂਦਾ ਹੈ। ਅੱਗੋਂ ਆਵਾਜ਼ ਆਉਂਦੀ ਵੀ ਕੌਣ ਆ ਬਾਈ? ਕਹਿੰਦਾ ਬੇਬੇ ਬੂਹਾ ਖੋਲੋ। ਜੋ ਬੇਬੇ ਨੇ ਬੂਹਾ ਖੋਲ੍ਹਿਆ, ਕਹਿੰਦੇ ਕਹਿੰਦੀ ਪੁੱਤ ਤੂੰ ਕਿਵੇਂ ਇਸ ਵੇਲੇ? ਕਹਿੰਦਾ ਅਮ, ਬੇਬੇ ਮੇਰੀ ਤਾਂ ਮਾਤਾ ਬੜੀ ਬਿਮਾਰ ਹੋ ਗਈ। ਤੇ ਕਹਿੰਦਾ ਮਾਤਾ ਆਪਣੇ ਘਰ ਨੂੰ ਲੈਣਾ ਹੈ। ਝੂਠ ਬੋ- ਬੋਲਦਾ ਜਾਂਦਾ ਵੀ ਘਰ ਨੂੰ ਜਾਣ ਵਾਸਤੇ। ਤੇ ਕਹਿੰਦੀ ਭਾਈ ਅਹ, ਅਸੀਂ ਤਾਂ ਵੀਹ ਪੱਚੀ ਦਿਨਾਂ ਕਰਾਰ ਕਰਕੇ ਆਏ, ਤੂੰ ਕਿੱਦਾਂ ਲੈਣ ਆ ਗਿਆ? ਕਹਿੰਦਾ ਬੇਬੇ ਨਾ- ਮ- ਮਾਤਾ ਜੀ ਮੇਰੀ ਤਾਂ ਬੇਬੇ ਬਾਹਲੀ ਬਿਮਾਰ ਹੋ ਗਈ, ਤੂੰ ਮੈਂ ਤਾਂ ਲੈ ਕੇ ਜਾਣੀ ਤੇ ਹੁਣ ਜਾਣਾ ਵੀ ਹੁਣੇ ਮੈਂ। ਤੇ ਉਹ ਕਹਿੰਦੀ ਭਾਈ ਚਲ ਜੇ ਤੇਰੀ ਮਾਤਾ ਬਿਮਾਰ ਹੋ ਗਈ ਤੇ ਮੈਂ ਤੁਸੀਂ ਲੈ ਜੀ ਕੁੜੀ ਨੂੰ ਸਾਡੀ ਨੂੰ, ਪਰ ਮੈਂ ਹੁਣ ਨਹੀਂ ਜਾਣ ਦੇਣਾ, ਤੜਕੇ ਜਾੜੋ ਭਲਾ ਚਾਰ ਵਜੇ ਜਾੜੋ। ਕਹਿੰਦਾ ਨਹੀਂ ਮੈਂ ਹੁਣੇ ਲੈ ਕੇ ਜਾਣੀ ਹੈ। ਏਦਾਂ ਦੀ ਕੁਝ ਗੱਲਾਂ ਸੁਣ ਲਓ ਗਾਣਾ ਕੇ। ਨੀ ਮਾਂ ਮੇਰੀ ਆ ਸਖਤ ਬਿਮਾਰ, ਨੀ ਜਾਣ ਵਾਲੀ ਆ ਅਗਲੇ ਪਾਰ। ਨੀ ਮਾਂ ਮੇਰੀ ਆ ਸਖਤ ਬਿਮਾਰ, ਨੀ ਜਾਣ ਵਾਲੀ ਆ ਅਗਲੇ ਪਾਰ। ਨੀ ਚਮਚਾਂ ਦੇ ਨਾਲ ਦੁੱਧ ਬੂੰਦਾ ਲੰਘਦਾ ਪਾਣੀ ਐ, ਨੀ ਚਮਚਾਂ ਦੇ ਨਾਲ ਦੁੱਧ ਬੂੰਦਾ ਲੰਘਦਾ ਪਾਣੀ ਐ। ਨੀ ਮਾਂ ਜੀ ਮੈਂ ਤਾਂ ਹੁਣ ਹੀ ਵਹੁਟੀ ਲੈ ਕੇ ਜਾਣੀ ਐ, ਨੀ ਮਾਂ ਜੀ ਮੈਂ ਤਾਂ ਹੁਣ ਹੀ ਵਹੁਟੀ ਲੈ ਕੇ ਜਾਣੀ ਐ।
ਘਰੋਂ ਕਵੇਲੇ ਤੁਰਨਾ ਮੰਦਾ, ਰੋਕ ਸਕੂਟਰ ਰਵੇਂਗਾ ਚੰਗਾ। ਘਰੋਂ ਕਵੇਲੇ ਤੁਰਨਾ ਮੰਦਾ, ਰੋਕ ਸਕੂਟਰ ਰਵੇਂਗਾ ਚੰਗਾ। ਤੂੰ ਖਾਵੇਂਗਾ ਖਤਰਾ ਬਹਿ ਜਾ ਅੰਦਰ ਵੜ ਕੇ ਵੇ, ਤੂੰ ਖਾਵੇਂਗਾ ਖਤਰਾ ਬਹਿ ਜਾ ਅੰਦਰ ਵੜ ਕੇ ਵੇ। ਮੈਂ ਹੁਣ ਜਾਣ ਨਹੀਂ ਦੇਣਾ ਪੁੱਤਰਾ ਜਾਇਓ ਤੜਕੇ ਵੇ, ਮੈਂ ਹੁਣ ਜਾਣ ਨਹੀਂ ਦੇਣਾ ਪੁੱਤਰਾ ਜਾਇਓ ਤੜਕੇ ਵੇ।
ਸਮਝ ਲੱਗ ਗਈ? ਸਿਆਣੇ ਬੰਦੇ ਦੀ ਸਿਆਣੀ ਗੱਲ ਹੁੰਦੀ। ਕਹਿੰਦੇ ਮੈਂ ਹੁਣ ਜਾਣ ਨਹੀਂ ਦੇਣਾ ਪੁੱਤਰ ਜਾ ਉਤਰ ਕੇ। ਤੂੰ ਕਹਿੰਦਾ ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ।
ਮਾਂ ਮੇਰੀ ਆ ਸਖਤ ਬਿਮਾਰ, ਜਾਣ ਵਾਲੀ ਆ ਅਗਲੇ ਪਾਰ। ਮਾਂ ਮੇਰੀ ਆ ਬਹੁਤ ਬਿਮਾਰ, ਜਾਣ ਵਾਲੀ ਆ ਅਗਲੇ ਪਾਰ। ਨੀ ਚਮਚਾਂ ਦੇ ਨਾਲ ਦੁੱਧ ਬੂੰਦਾ ਲੰਘਦਾ ਪਾਣੀ ਐ, ਨੀ ਚਮਚਾਂ ਦੇ ਨਾਲ ਦੁੱਧ ਬੂੰਦਾ ਲੰਘਦਾ ਪਾਣੀ ਐ। ਨੀ ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ, ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ, ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ।
ਘਰੋਂ ਕਵੇਲੇ ਤੁਰਨਾ ਮੰਦਾ, ਰੋਕ ਸਕੂਟਰ ਰਵੇਂਗਾ ਚੰਗਾ। ਘਰੋਂ ਕਵੇਲੇ ਤੁਰਨਾ ਮੰਦਾ, ਰੋਕ ਸਕੂਟਰ ਰਵੇਂਗਾ ਚੰਗਾ। ਤੂੰ ਖਾਵੇਂਗਾ ਖਤਰਾ ਬਹਿ ਜਾ ਅੰਦਰ ਵੜ ਕੇ ਵੇ, ਤੂੰ ਖਾਵੇਂਗਾ ਖਤਰਾ ਬਹਿ ਜਾ ਅੰਦਰ ਵੜ ਕੇ ਵੇ। ਮੈਂ ਹੁਣ ਜਾਣ ਨਹੀਂ ਦੇਣਾ ਪੁੱਤਰਾ, ਹੁਣ ਜਾਣ ਨਹੀਂ ਦੇਣਾ ਪੁੱਤਰਾ, ਹੁਣ ਜਾਣ ਨਹੀਂ ਦੇਣਾ ਪੁੱਤਰਾ, ਜਾਇਓ ਤੜਕੇ ਵੇ।
ਓ ਧੀ ਤੇਰੀ ਬਿਨਾਂ ਸਹੁੰ ਬਾਪੂ ਦੀ, ਹਾਏ ਨੀ ਧੀ ਤੇਰੀ ਬਿਨਾਂ ਸਹੁੰ ਬਾਪੂ ਦੀ, ਮੰਦੜੇ ਹਾਲ ਬੇਬੇ। ਚੁੱਲ੍ਹੇ ਅੱਗ ਨਾ ਘੜੇ ਪਾਣੀ ਉੱਤੋਂ ਗੂੜਾ ਸਿਆਲ ਬੇਬੇ। ਹਾਏ ਨੀ ਧੀ ਤੇਰੀ ਬਿਨਾਂ ਸਹੁੰ ਬਾਪੂ ਦੀ, ਮੰਦੜੇ ਹਾਲ ਬੇਬੇ। ਹੋ ਚੁੱਲ੍ਹੇ ਅੱਗ ਨਾ ਘੜੇ ਪਾਣੀ ਉੱਤੋਂ ਗੂੜਾ ਸਿਆਲ ਬੇਬੇ। ਨੀ ਸ਼ਮਕ ਜਿਹੀ ਮਟਿਆਰ ਦੇ ਹੱਥੋਂ, ਨੀ ਬੁਲਬੁਲ ਵਰਗੀ ਨਾਰ ਦੇ ਹੱਥੋਂ, ਨੀ ਸ਼ਮਕ ਜਿਹੀ ਮਟਿਆਰ ਦੇ ਹੱਥੋਂ, ਨੀ ਬੁਲਬੁਲ ਵਰਗੀ ਨਾਰ ਦੇ ਹੱਥੋਂ। ਨੀ ਸਾਡੇ ਵੱਡ ਵਡੇਰਿਆਂ ਨੇ ਅੱਜ ਰੋਟੀ ਖਾਣੀ ਐ, ਨੀ ਸਾਡੇ ਵੱਡ ਵਡੇਰਿਆਂ ਨੇ ਅੱਜ ਰੋਟੀ ਛਕਣੀ ਐ। ਮੈਂ ਕਿਹਾ ਰੋਟੀ ਖਾਣੀ ਐ। ਨੀ ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ, ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ, ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ।
ਹੌਂਕੇ ਭਰਨ ਗਵਾਂਢੀ ਵੇਖ ਇੱਕੋ ਜੀ ਜੋੜੀ ਵੇ। ਜੇ ਅੱਜ ਹੀ ਮੁੜਨਾ ਸੀ, ਪੀਣੀ ਸੀ ਦਾਰੂ ਥੋੜੀ ਵੇ। ਹੌਂਕੇ ਭਰਨ ਗਵਾਂਢੀ ਵੇਖ ਇੱਕੋ ਜੀ ਜੋੜੀ ਵੇ। ਜੇ ਅੱਜ ਹੀ ਮੁੜਨਾ ਸੀ, ਪੀਣੀ ਸੀ ਦਾਰੂ ਥੋੜੀ ਵੇ। ਹੈ ਨੀ ਹੁਣ ਕੋਈ ਮਤਬੁੱਧ ਤੈਨੂੰ, ਮੰਦੜੇ ਬੋਲ ਕੇ ਬੋਲੇ ਮੈਨੂੰ। ਹੈ ਨੀ ਹੁਣ ਕੋਈ ਮਤਬੁੱਧ ਤੈਨੂੰ, ਮੰਦੜੇ ਬੋਲ ਕੇ ਬੋਲੇ ਮੈਨੂੰ। ਨਾ ਬਾਬਾ ਦਾ ਖੌਰੂ ਬਹਿ ਜਾਏ ਅੰਦਰ ਵੜ ਕੇ ਵੇ, ਨਾ ਬਾਬਾ ਦਾ ਖੌਰੂ ਬਹਿ ਜਾਏ ਅੰਦਰ ਵੜ ਕੇ ਵੇ। ਮੈਂ ਹੁਣ ਜਾਣ ਨਹੀਂ ਦੇਣਾ ਪੁੱਤਰਾ, ਹੁਣ ਜਾਣ ਨਹੀਂ ਦੇਣਾ ਪੁੱਤਰਾ, ਹੁਣ ਜਾਣ ਨਹੀਂ ਦੇਣਾ ਪੁੱਤਰਾ, ਜਾਇਓ ਤੜਕੇ ਵੇ।
ਜਾਇਓ ਤੜਕੇ ਵੇ। ਜਾਇਓ ਤੜਕੇ ਵੇ।
ਹਾਏ ਨੀ ਧੀ ਤੇਰੀ ਆ ਮੈਥੋਂ ਕਾਹਲੀ, ਓ ਧੀ ਤੇਰੀ ਆ ਮੈਥੋਂ ਕਾਹਲੀ, ਛੱਡ ਦੇ ਹਿੰਡ ਸੱਸੇ। ਓ ਕਿਲੋਮੀਟਰ ਵੀ ਜੇਠੂ ਕਾ ਮੇਰਾ ਪਿੰਡ ਸੱਸੇ। ਹਾਏ ਨੀ ਧੀ ਤੇਰੀ ਆ ਮੈਥੋਂ ਕਾਹਲੀ, ਓ ਛੱਡ ਦੇ ਹਿੰਡ ਸੱਸੇ। ਓ ਕਿਲੋਮੀਟਰ ਵੀ ਜੇਠੂ ਕਾ ਮੇਰਾ ਪਿੰਡ ਸੱਸੇ। ਨੀ ਬੈਠ ਗਿਆ ਜਦੋਂ ਮਗਰੇ ਪਟੋਲਾ, ਨੀ ਫੇਰ ਨੀ ਮੱਖਣ ਖਾਂਦਾ ਡੋਲਾ। ਨੀ ਬੈਠ ਗਿਆ ਜਦੋਂ ਮਗਰੇ ਪਟੋਲਾ, ਨੀ ਫੇਰ ਨੀ ਮੱਖਣ ਖਾਂਦਾ ਡੋਲਾ। ਨੀ ਕੀ ਤੈਨੂੰ ਸਮਝਾਵਾਂ ਨੀ ਤੂੰ ਤਾਂ ਆਪ ਸਿਆਣੀ ਐ, ਨੀ ਕੀ ਤੈਨੂੰ ਸਮਝਾਵਾਂ ਨੀ ਤੂੰ ਤਾਂ ਆਪ ਸਿਆਣੀ ਐ। ਨੀ ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ, ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ, ਮਾਂ ਜੀ ਮੈਂ ਤਾਂ ਹੁਣੇ ਹੀ ਵਹੁਟੀ ਲੈ ਕੇ ਜਾਣੀ ਐ।
ਤੋਰ ਸਕੂਟਰ ਹੌਲੀ ਜਾਵੀਂ ਮਾਂ ਦਿਆ ਮੱਖਣਾ ਵੇ, ਰਸਤੇ ਦੇ ਵਿੱਚ ਹੋਰ ਪੀਣ ਨਾ ਬਹਿ ਜਾਈਂ ਟੱਕਣਾ ਵੇ। ਤੋਰ ਸਕੂਟਰ ਹੌਲੀ ਜਾਵੀਂ ਮਾਂ ਦਿਆ ਮੱਖਣਾ ਵੇ, ਰਸਤੇ ਦੇ ਵਿੱਚ ਹੋਰ ਪੀਣ ਨਾ ਬਹਿ ਜਾਈਂ ਟੱਕਣਾ ਵੇ। ਇੱਕ ਗੱਲ ਦਿਲੋਂ ਭੁਲਾਇਓ ਨਾ ਵੇ, ਨਹਿਰ ਦੀ ਪਟੜੀ ਜਾਇਓ ਨਾ ਵੇ। ਇੱਕ ਗੱਲ ਦਿਲੋਂ ਭੁਲਾਇਓ ਨਾ ਵੇ, ਨਹਿਰ ਦੀ ਪਟੜੀ ਜਾਇਓ ਨਾ ਵੇ।
ਥਾਂ ਥਾਂ ਫਿਰਨ ਲਟੇਰੇ ਜਾਇਓ ਸੜਕੇ ਸੜਕੇ ਵੇ, ਥਾਂ ਥਾਂ ਫਿਰਨ ਲਟੇਰੇ ਜਾਇਓ ਸੜਕੇ ਸੜਕੇ ਵੇ। ਮੈਂ ਹੁਣ ਜਾਣ ਨਹੀਂ ਦੇਣਾ ਪੁੱਤਰਾ, ਹੁਣ ਜਾਣ ਨਹੀਂ ਦੇਣਾ ਪੁੱਤਰਾ, ਹੁਣ ਜਾਣ ਨਹੀਂ ਦੇਣਾ ਪੁੱਤਰਾ, ਜਾਇਓ ਤੜਕੇ ਵੇ।
ਜਾਇਓ ਤੜਕੇ ਵੇ। ਜਾਇਓ ਤੜਕੇ ਵੇ।
ਹਾਂ ਜੀ, ਮੈਂ ਤਾਂ ਹੁਣ ਹੀ ਵਹੁਟੀ ਲੈ ਕੇ ਜਾਣੀ ਐ।
ਹੁਣ ਜਾਣ ਨਹੀਂ ਦੇਣਾ ਪੁੱਤਰਾ, ਜਾਇਓ ਤੜਕੇ ਵੇ।
ਹਾਂ ਜੀ, ਮੈਂ ਤਾਂ ਹੁਣ ਹੀ ਵਹੁਟੀ ਲੈ ਕੇ ਜਾਣੀ ਐ।